ਜਿਹੜੀ ਦਿੱਕਤ ਆ ਜਾਂ ਬਲੈਡਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਮਾਲ ਫੰਕਸ਼ਨ ਆ, ਉਹ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਵੀ ਉਹ ਇਰੀਟੇਸ਼ਨ ਬਰਦਾਸ਼ਤ ਤੋਂ ਬਾਹਰ ਹੈ। ਜਦੋਂ ਪਿਸ਼ਾਬ ਆਉਂਦਾ ਹੈ ਤਾਂ ਆਉਂਦਾ ਥੋੜਾ ਜਿਹਾ ਹੈ, ਫਿਰ ਰੁਕ ਜਾਂਦਾ ਹੈ, ਫਿਰ ਬੰਦਾ ਆਪਦਾ ਨਾਰਮਲ ਜਾ ਕੇ ਕੰਮ ਕਰਨਾ ਸ਼ੁਰੂ ਕਰਦਾ। 2 ਮਿੰਟ ਬਾਅਦ ਫੇਰ ਲੱਗਦਾ ਫੇਰ ਪਿਸ਼ਾਬ ਆਉਣ ਲੱਗ ਗਿਆ, ਫਿਰ 2 ਮਿੰਟ ਬਾਅਦ ਲੱਗਦਾ ਪਿਸ਼ਾਬ ਆਉਣ ਲੱਗਿਆ, ਫਿਰ 2 ਮਿੰਟ ਬਾਅਦ ਲੱਗਦਾ ਪਿਸ਼ਾਬ ਆਉਣ ਲੱਗ ਗਿਆ। ਸੋ ਬੜੀ ਨਾ ਬੇਚੈਨੀ ਵਾਲੀ ਸਿਚੁਏਸ਼ਨ ਉਸ ਬੰਦੇ ਦੀ ਜ਼ਿੰਦਗੀ 'ਚ ਜੂਝ ਰਿਹਾ ਹੁੰਦਾ। ਦੂਸਰੀ ਗੱਲ, ਜਿਹੜਾ ਸਭ ਤੋਂ ਵੱਡੀ ਦਿੱਕਤ ਹੁੰਦੀ ਹੈ, ਉਹ ਹੁੰਦੀ ਹੈ ਸੈਂਸਿਟਿਵ ਬਲੈਡਰ ਦੀ।
ਠੀਕ ਹੈ।
ਸੋ ਜਿਹੜਾ ਸੈਂਸਿਟਿਵ ਬਲੈਡਰ ਹੁੰਦਾ ਆਏ ਵੀ ਅੱਜ ਦੇ ਟਾਈਮ ਦੇ ਵਿੱਚ ਇੱਕ ਸੈਂਸਿਟਿਵ ਬਲੈਡਰ ਦੀ ਬੜੀ ਵੱਡੀ ਪ੍ਰੋਬਲਮ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖਦੇ ਆ। ਉਹਦੇ ਵਿੱਚ ਕੀ ਹੁੰਦਾ ਵਾ, ਕੋਈ ਵੀ ਤੁਸੀਂ ਨਮਕੀਨ, ਮਿਰਚ ਵਾਲੀ, ਤਲਿਆ ਹੋਇਆ ਕੁਝ ਵੀ ਸਰੀਰ ਨੂੰ ਐਕਸਟਰਾ ਦੇਤਾ, ਲਿਵਰ ਨੇ ਉਹਨੂੰ ਪਰਸਿਊ ਕਰਨ ਦੀ ਬਜਾਏ ਜੇਕਰ ਉਹ ਕਿਤੇ ਬਲੈਡਰ ਦੇ ਵਿੱਚ ਜਦੋਂ ਉਹਨੇ ਡਿਟੌਕਸੀਫਾਈ ਕਰਕੇ ਉਹਨੂੰ ਬਲੈਡਰ ਦੇ ਥਰੂ ਕੱਢਣਾ ਵਾ, ਤਾਂ ਬਲੈਡਰ ਇੰਨਾ ਸੈਂਸਿਟਿਵ ਆ ਵੀ ਤੁਹਾਡੇ ਇਰੀਟੇਸ਼ਨ ਬਹੁਤ ਜ਼ਿਆਦਾ ਸ਼ੁਰੂ ਹੋ ਜਾਣੀ ਆ। ਤੁਹਾਨੂੰ ਲੱਗਣਾ ਮੈਂ ਵਾਸ਼ਰੂਮ ਜਾਵਾਂ, ਗਦੂਦਾ ਕਾਰਨ ਵਾਸ਼ਰੂਮ ਆਉਣਾ ਨਹੀਂ।